ਵੱਖਰਾ ਬਣ ਕੇ ਆਵਾਂ। ਕਿਉਂ? ਲੜਕੇ ਵਾਲੇ ਹਾਂ ਅਸੀਂ, ਲੜਕੀ ਵਾਲਿਆਂ ਦੇ ਘਰੇ ਚੱਲੇ ਹਾਂ। ਨਹੀਂ, ਸਾਹਿਬ ਦੇ ਦਰ ਤੇ ਸਾਹਿਬ ਦੇ ਬਣ ਕੇ ਆਏ। ਲੰਮਾ ਸਮਾਂ ਗਾਗਰ ਦੀ ਸੇਵਾ ਕੀਤੀ, ਗੁਰੂ ਕੇ ਲੰਗਰਾਂ ਵਿੱਚ ਸੇਵਾਵਾਂ ਕੀਤੀਆਂ, ਗੁਰੂ ਦੇ ਬਚਨਾਂ ਨੂੰ ਸੱਤ ਕਰਕੇ ਮੰਨਿਆ ਤੇ ਇੱਕ ਦਿਨ ਗੁਰਤਾ ਗੱਦੀ ਦੇ ਯੋਗ ਬਣ ਗਏ। ਤੇ ਇੱਕ ਦਿਨ ਉਹੀ ਸਤਿਗੁਰੂ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਧਰਿਆਂ ਦੀ ਧਿਰ ਬਣ ਕੇ ਤੇ ਸਿੱਖੀ ਦਾ ਤੀਸਰਾ ਕੇਂਦਰ ਸ੍ਰੀ ਗੋਇੰਦਵਾਲ ਸਾਹਿਬ ਬਣਾਇਆ। ਪਰ ਕਦੋਂ? ਜਦੋਂ ਸੱਚੇ ਸੇਤੀ ਰਤਿਆਂ ਮਾਲਕ ਜੀ ਦੀ ਯਾਦ ਨਾਲ, ਮਾਲਕ ਜੀ ਦੀ ਬੰਦਗੀ ਨਾਲ ਜੁੜੇ ਤੇ ਸਾਹਿਬ ਨੇ ਕਿਰਪਾ ਕੀਤੀ। ਕਹਿੰਦੇ ਮਿਲਿਆ ਨਥਾਵੇਂ ਥਾਉ, ਨਥਾਵੇਂ ਨੂੰ ਥਾਂ ਮਿਲ ਗਈ, ਨਿਆਸਰੇ ਨੂੰ ਆਸਰਾ ਮਿਲ ਗਿਆ। ਹੋਰ ਸਾਧ ਸਭ ਫਿੱਕਿਆਂ, ਤਨ ਮਨ ਫਿੱਕਾ ਹੋਏ। ਕਹਿੰਦੇ ਹੁਣ ਦੁਨੀਆ ਦੀ ਬਾਕੀ ਚੀਜ਼ ਫਿੱਕੀ ਲੱਗਦੀ ਹੈ। ਆਪਾਂ ਸ਼ਨੀਵਾਰ ਵਾਲੇ ਦਿਨ ਵੀ ਵਿਚਾਰ ਕਰ ਰਹੇ ਸੀ ਕਿ ਜਦੋਂ ਤੱਕ ਇਨਸਾਨ ਆਪਣੇ ਮਨ ਨੂੰ ਲੈ ਕੇ ਚੱਲਦਾ ਹੈ, ਉਦੋਂ ਤੱਕ ਇਹਨੂੰ ਦੁਨੀਆ ਦੇ ਰਸ ਮਿੱਠੇ ਲੱਗਦੇ ਹੈ। ਬੜੇ ਨੇ ਕਹਿੰਦੇ ਸਾਰਾ ਦਿਨ ਤਾਂ ਕੱਢ ਲਈਦਾ, 4 ਕੁ ਵਜੇ ਨਹੀਂ, 4 ਤੋਂ ਬਾਅਦ ਨਹੀਂ ਟਾਈਮ ਨਿਕਲਦਾ। ਕਿਉਂ? ਅਜੇ ਉਹ ਚੀਜ਼ ਮਿੱਠੀ ਲੱਗ ਰਹੀ ਹੈ, ਹਜੇ ਪਰਮੇਸ਼ਰ ਦਾ ਨਾਮ ਮਿੱਠਾ ਨਹੀਂ ਲੱਗਣ ਲੱਗਾ। ਹਜੇ ਮੀਠੇ ਹਰ ਗੁਣ ਗਾਓ ਜਿੰਦੂ ਤੂੰ ਮੀਠੇ ਹਰ ਗੁਣ ਗਾਓ, ਇਸ ਪਾਸੇ ਮਨ ਨਹੀਂ ਆਇਆ, ਇਸ ਪਾਸੇ ਆਤਮਾ ਦਾ ਉਲਾਰ ਨਹੀਂ ਹੋਇਆ, ਅਜੇ ਦੂਜੇ ਪਾਸੇ ਚੱਲਦਾ ਹੈ। ਬਾਕੀ ਚੀਜ਼ਾਂ ਮਿੱਠੀਆਂ ਲੱਗਦੀਆਂ ਨੇ, ਪਰ ਕਹਿੰਦੇ ਜਦੋਂ ਅਕਾਲ ਪੁਰਖ ਜੀ ਤੁਸੀਂ ਕਿਰਪਾ ਕੀਤੀ, ਰਹਿਮਤ ਕੀਤੀ, ਹੋਰ ਸਾਦ ਸਭ ਫਿੱਕਿਐ, ਤਨ ਮਨ ਫਿੱਕਾ ਹੋਏ। ਜਿਹੜੇ ਝੂਠੇ ਨਸ਼ਿਆਂ ਨੇ ਮੇਰਾ ਤਨ ਅਤੇ ਮਨ ਵੀ ਫਿੱਕਾ ਕਰ ਦਿੱਤਾ ਸੀ ਨਾ, ਅੱਜ ਮੈਨੂੰ ਉਹੀ ਫਿੱਕੇ ਲੱਗਣ ਲੱਗ ਗਏ। ਹੁਣ ਅੱਜ ਵਿਆਹ ਸ਼ਾਦੀ ਜਾਂਦਾ ਹੈ, ਰਿਸ਼ਤੇਦਾਰ ਵੀ ਕਹਿੰਦੇ ਆ ਬਹਿ ਜਾ ਕੋਲੇ, ਕਹਿੰਦਾ ਨਹੀਂ ਹੁਣ ਨਹੀਂ, ਬਸ ਜੋ ਪਹਿਲਾਂ ਖਾ ਲਿਆ, ਪੀ ਲਿਆ, ਹੰਢਾ ਲਿਆ, ਤੋਬਾ, ਹੁਣ ਤਾਂ ਬਸ ਜਿੰਨੀ ਕੁ ਰਹਿ ਗਈ ਹੈ ਗੁਰੂ ਦੇ ਲੇਖੇ ਲੱਗ ਜਾਵੇ। ਕਹਿੰਦੇ ਹੋਰ ਸਾਧ ਸਭ ਫਿੱਕਿਆਂ, ਤਨ ਮਨ ਫਿੱਕਾ ਹੋਏ, ਵਿਣ ਪਰਮੇਸ਼ਰ ਜੋ ਕਰੇ ਫਿੱਟ ਸੋ ਜੀਵਨ ਹੋਏ। ਰੱਬ ਜੀ ਤੇਰੀ ਯਾਦ ਤੋਂ ਬਿਨਾਂ। ਹੁਣ 300 ਬੰਦਾ ਬਰਾਤ ਚੱਲਿਆ ਹੈ ਤੇ ਲਾੜਾ ਹੈ ਨਹੀਂ, ਬਰਾਤ ਕਿਹੜੇ ਕੰਮ ਦੀ? ਬਰਾਤ ਤਾਂ ਤਾਂ ਹੀ ਹੈ ਨਾ, ਲਾੜਾ ਨਾਲ ਹੈ, ਲਾੜੇ ਕਰਕੇ ਬਰਾਤ ਹੈ, ਬਰਾਤ ਕਰਕੇ ਲਾੜਾ ਨਹੀਂ ਹੈ। ਚਾਹੇ ਬਰਾਤ ਨਾ ਵੀ ਹੋਵੇ, ਲਾੜਾ ਫਿਰ ਵੀ ਆਨੰਦ ਕਾਰਜ ਕਰਵਾ ਲਵੇਗਾ। ਤੇ ਜੇ ਲਾੜਾ ਨਹੀਂ ਹੈ, ਬਰਾਤ ਦਾ ਭਾਵੇਂ 500 ਬੰਦਾ ਚਲਾ ਗਿਆ, ਲੜਕੀ ਵਾਲੇ ਨੇੜੇ ਨਹੀਂ ਲੱਗਣ ਦੇਣਗੇ। ਉਸੇ ਤਰ੍ਹਾਂ ਘਰ ਵਿੱਚ ਪਦਾਰਥ ਸਾਰੇ ਹੈ, ਪੈਸਾ ਹੈ, ਜ਼ਮੀਨ ਜਾਇਦਾਦ ਹੈ, ਸਭ ਕੁਝ ਹੈ, ਪਰ ਪਰਮੇਸ਼ਰ ਜੀ ਦੀ ਯਾਦ ਨਹੀਂ ਹੈ, ਰੱਬ ਜੀ ਦਾ ਧਿਆਨ ਨਹੀਂ ਹੈ, ਰੱਬ ਜੀ ਦਾ ਸ਼ੁਕਰਾਨਾ ਨਹੀਂ ਹੈ, ਤੇ ਫਿਰ ਕਿਹੜੇ ਕੰਮ ਦਾ? ਏਡੇ ਵੱਡੇ ਘਰ ਕਿਹੜੇ ਕੰਮ ਦੇ, ਏਡੇ ਵੱਡੇ ਕਿਲੇ ਕਿਹੜੇ ਕੰਮ ਦੇ, ਮਹਿਲ ਮਾੜੀਆਂ ਕਿਹੜੇ ਕੰਮ ਦੀਆਂ? ਕਿਉਂ? ਜੇ ਪਰਮੇਸ਼ਰ ਦੀ ਯਾਦ ਹੀ ਨਹੀਂ ਹੈ। ਸਾਹਿਬ ਕਹਿੰਦੇ ਵੈਣ ਪਰਮੇਸ਼ਰ ਜੋ ਕਰੇ ਫਿੱਟ ਸੋ ਜੀਵਨ ਹੋਏ। ਕਹਿੰਦੇ ਉਹ ਤਾਂ ਜ਼ਿੰਦਗੀ ਧਰਕਾਰ ਹੈ।
ਜਿਨ ਹਰ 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 ਰਸ ਨਾਮ ਨ ਪਾਇਆ ਤੇ ਭਾਗਹੀਨ ਜਮ ਪਾਸ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਰੋਜ਼ ਪੜ੍ਹਦੇ ਹਾਂ ਆਪਾਂ। ਹੁਣ ਇੱਕ ਪਾਸੇ ਸਾਨੂੰ ਬੜਾ ਪਿਆਰੇ ਲੱਗਦੇ ਗੁਰੂ ਰਾਮਦਾਸ ਜੀ, ਪਰ ਇਹ ਵੀ ਬਚਨ ਗੁਰੂ ਰਾਮਦਾਸ ਦੇ ਆ ਨਾ ਕਿ ਉਹ ਤੇਰਾ ਤਾਂ ਜਿਉਣਾ ਹੀ ਧਰਕਾਰ ਹੈ ਜੇ ਤੈਨੂੰ ਰੱਬ ਵਿਸਰ ਗਿਆ, ਜੇ ਤੂੰ ਸਤ ਸੰਗਤ ਵਿੱਚ ਨਹੀਂ ਆਇਆ। ਧ੍ਰਿਗ ਜੀਵੇ, ਜਿੰਨੀ ਤੂੰ ਜੀ ਲਈ ਜ਼ਿੰਦਗੀ ਉਹ ਵੀ ਤੇਰੀ ਧਰਕਾਰ ਹੈ। ਧ੍ਰਿਗ ਜੀਵਾਸ, ਤੇ ਜਿਹੜੀ ਤੂੰ ਅੱਗੇ ਜਿਉਣੀ ਆ ਉਹ ਵੀ ਧਰਕਾਰ ਹੈ। ਕਿਉਂ? ਜਿਨ ਹਰ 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 ਰਸ ਸਾਦ ਨਾ ਪਾਇਆ। ਕਦੀ ਪਰਮੇਸ਼ਰ ਦੇ ਨਾਮ ਨੂੰ ਚੱਖਿਆ ਹੀ ਨਹੀਂ ਹੈ, ਕਦੀ ਸਾਵਧਾਨ ਇਕਾਗਰ ਚੀਤ ਹੋ ਕੇ ਉਹਦੀ ਯਾਦ ਵਿੱਚ ਜੁੜੇ ਹੀ ਨਹੀਂ ਹੈ, ਕਦੀ ਕਦੀ ਉਹ ਵਿਛੋੜੇ ਦਾ ਅਹਿਸਾਸ ਹੀ ਨਹੀਂ ਹੋਇਆ। ਪਰਿਵਾਰ ਦਾ ਕੋਈ ਤੇਰੇ ਤੋਂ ਗਏ ਨੂੰ 10 ਸਾਲ ਹੋ ਗਏ, ਅੱਜ ਵੀ ਉਹਨੂੰ ਯਾਦ ਕਰਕੇ ਰੋਈ ਜਾਂਦਾ ਹੈ, ਪਰ ਜਿਹੜਾ ਤੈਨੂੰ ਸਾਹ ਦੇਈ ਜਾਂਦਾ ਕਦੀ ਉਹਨੂੰ ਯਾਦ ਕਰਕੇ ਮਹਿਸੂਸ ਕਰਕੇ ਅੱਖਾਂ 'ਚ ਅੱਥਰੂ ਆਏ ਹੈ? ਕਦੀ ਉਹਦਾ ਸ਼ੁਕਰਾਨਾ ਕੀਤਾ ਹੈ? ਕਦੀ ਉਹਦੀ ਯਾਦ ਵਿੱਚ ਜੁੜਿਆ? ਮਾਲਕਾ ਕਿੰਨੀ ਸੋਹਣੀ ਤੂੰ ਮੈਨੂੰ ਦੇਹ ਦਿੱਤੀ ਹੈ, ਤੇਰਾ ਸ਼ੁਕਰ ਹੈ। ਕਿੰਨੀ ਸੋਹਣੀ ਅੱਖਾਂ ਦੀ ਜੋਤ ਦਿੱਤੀ ਹੈ, ਮੈਂ ਦੂਰ ਤੱਕ ਦੇਖਦਾ, ਤੇਰਾ ਸ਼ੁਕਰ ਹੈ। ਕਿੰਨਾ ਸੋਹਣਾ ਤੂੰ ਤਨ ਦੇ ਦਿੱਤਾ, ਕਿੰਨਾ ਰੰਗ ਰੂਪ ਦੇ ਦਿੱਤਾ, ਮਾਲਕਾ ਤੇਰਾ ਸ਼ੁਕਰ ਹੈ। ਕਦੀ ਵੀ ਉਹਦਾ ਸ਼ੁਕਰਾਨਾ ਨਹੀਂ ਕੀਤਾ, ਕਦੀ ਵੀ ਉਹਨੂੰ ਧੰਨ ਨਹੀਂ ਕਿਹਾ। ਸਾਹਿਬ ਕਹਿੰਦੇ ਵਿਣ ਪਰਮੇਸ਼ਰ ਜੋ ਕਰੇ ਫਿੱਟ ਸੋ ਜੀਵਨ ਹੋਏ, ਆਂਚਲ ਗਹਿ ਕੈ ਸਾਧ ਕਾ ਤਰਨਾ ਇਹ ਸੰਸਾਰ। ਕਹਿੰਦੇ ਗੁਰੂ ਦਾ ਪੱਲਾ ਪਕੜ ਲਾ, ਗੁਰੂ ਦੇ ਪੱਲੇ ਲੱਗ ਜਾ, ਗੁਰੂ ਦੀ ਯਾਦ ਨਾਲ ਜੁੜ ਜਾ, ਤਰਨਾ ਇਹ ਸੰਸਾਰ। ਕਹਿੰਦੇ ਆ ਸੰਸਾਰ ਤੇ ਆਇਆ, ਜੱਗ ਤੇ ਆਇਆ, ਤੇਰਾ ਸਫਲ ਹੋ ਜਾਵੇਗਾ। ਪਾਰ ਬ੍ਰਹਮ ਆਰਾਧੀਐ ਉਧਰੈ ਸਭ ਪਰਿਵਾਰ। ਕਹਿੰਦੇ ਫਿਰ ਪਰਮੇਸ਼ਰ ਨੂੰ ਆਰਾਧਨਾ ਸ਼ੁਰੂ ਕਰ, ਆਪ ਵੀ ਤਰ ਜਾਵੇਂਗਾ ਤੇ ਆਪਣੇ ਪਰਿਵਾਰ ਨੂੰ ਵੀ ਤਾਰ ਲਵੇਂਗਾ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਾਧੂ ਆਪ ਵੀ ਤਰਦਾ ਹੈ ਤੇ ਜਿਹੜੇ ਸਾਧੂ ਦਾ ਪੱਲਾ ਪਕੜ ਲੈਂਦੇ ਉਹਨਾਂ ਨੂੰ ਵੀ ਤਾਰ ਦਿੰਦਾ ਹੈ। ਪਾਰ ਬ੍ਰਹਮ ਆਰਾਧੀਐ ਉਧਰੈ ਸਭ ਪਰਿਵਾਰ, ਸਾਜਨ ਬੰਧ ਸੁਮਿੱਤਰ ਸੋ ਹਰ ਨਾਮ ਹਿਰਦੈ ਦੇ। ਕਹਿੰਦੇ ਅਸਲ ਤੇਰਾ ਸੱਜਣ, ਅਸਲ ਤੇਰਾ ਰਿਸ਼ਤੇਦਾਰ, ਅਸਲ ਤੇਰਾ ਮਿੱਤਰ ਉਹੀ ਹੈ ਜੋ ਤੇਰੇ ਅੰਦਰ ਨਾਮ ਚਲਾ ਦੇਵੇ। ਉਹ ਸੱਜਣ ਕਾਹਦਾ ਜਿਹੜਾ ਤੈਨੂੰ ਭੈੜੇ ਕੰਮਾਂ ਵਾਲੇ ਪਾਸੇ ਤੋਰ ਦੇਵੇ? ਉਹ ਮਿੱਤਰ ਕਾਹਦਾ ਜਿਹੜਾ ਤੈਨੂੰ ਬੁਰੇ ਕੰਮਾਂ ਵਿੱਚ ਲਗਾ ਦੇਵੇ? ਉਹ ਰਿਸ਼ਤੇਦਾਰ ਕਾਹਦਾ ਜਿਹੜਾ ਤੇਰੀ ਜ਼ਿੰਦਗੀ ਖਰਾਬ ਕਰ ਦੇਵੇ? ਉਹ ਰਿਸ਼ਤੇਦਾਰ ਨਹੀਂ ਹੈ, ਉਹ ਤਾਂ ਤੇਰਾ ਕੋਈ ਬਹੁਤ ਵੱਡਾ ਵੈਰੀ ਦੁਸ਼ਮਣ ਹੈ ਜਿਹੜਾ ਤੈਨੂੰ ਵਧੀਆ ਥਾਂ ਤੇ ਤੁਰੇ ਜਾਂਦੇ ਨੂੰ ਗਲਤ ਰਸਤੇ ਤੇ ਲੈ ਕੇ ਚਲਾ ਗਿਆ। ਅਸਲ ਸੱਜਣ, ਅਸਲ ਰਿਸ਼ਤੇਦਾਰ, ਅਸਲ ਮਿੱਤਰ ਉਹ ਹੈ, ਕਹਿੰਦੇ ਹਰ ਨਾਮ ਹਿਰਦੈ ਦੇ, ਜਿਹੜਾ ਪਰਮੇਸ਼ਰ ਦੇ ਨਾਮ ਦੀ ਯਾਦ ਮੇਰੇ ਹਿਰਦੇ ਵਿੱਚ ਚਲਾ ਦੇਵੇ। ਔਗਣ ਸਭ ਮਿਟਾਏ ਕੈ ਪਰਉਪਕਾਰ ਕਰੇ, ਮੇਰੀਆਂ ਭੈੜੀਆਂ ਆਦਤਾਂ ਛੁਡਾ ਦੇਵੇ ਤੇ ਚੰਗੇ ਗੁਣ ਮੇਰੇ ਅੰਦਰ ਪੈਦਾ ਕਰ ਦੇਵੇ। ਹੁਣ ਬਾਬਾ ਨਾਨਕ ਸੱਜਣ ਬਣ ਕੇ ਗਏ।
ਕਿਹੜੇ ਕੋਲੇ? ਜਿਹੜਾ ਝੂਠਾ ਸੱਜਣ ਸੀ। ਇੱਕ ਸੱਚਾ ਸੱਜਣ ਆਇਆ, ਝੂਠੇ ਸੱਜਣ ਨੂੰ ਮੱਤ ਦਿੱਤੀ ਤੇ ਝੂਠੇ ਸੱਜਣ ਦੀਆਂ ਆਦਤਾਂ ਛੁਡਾ ਦਿੱਤੀਆਂ, ਉਹਦੇ ਭੈੜੇ ਗੁਣ ਛੁਡਾ ਦਿੱਤੇ, ਉਹਨੂੰ ਸੱਚਾ ਸੱਜਣ ਬਣਾ ਦਿੱਤਾ। ਤੇ ਆਪਾਂ ਰੋਜ਼ ਸ਼ਬਦ ਪੜ੍ਹਦੇ ਆ ਨਾ, ਸੱਜਣ ਸੇਈ ਨਾਲ। ਅਸਲ ਕੌਣ ਸੱਜਣ ਹੈ? ਜਿਹੜਾ ਮੇਰੀ ਜਿੰਦ ਦੇ ਨਾਲ ਹੈ, ਜਿਹੜਾ ਸਦਾ ਮੇਰੇ ਨਾਲ ਹੈ। ਹੁਣ ਗੁਰੂ ਪੰਜਾਬ ਵੀ ਮੇਰੇ ਨਾਲ ਸੀ, ਪਰ ਮਾਂ-ਬਾਪ ਮੇਰੇ ਨਾਲ ਨਹੀਂ ਹੈ, ਉਹ ਪੰਜਾਬ ਬੈਠੇ ਆ, ਪਰ ਗੁਰੂ ਅੱਜ ਵੀ ਮੇਰੇ ਨਾਲ ਹੈ। ਉੱਥੇ ਵੀ ਗੁਰਦੁਆਰਾ ਸੀ, ਇੱਥੇ ਵੀ ਗੁਰਦੁਆਰਾ, ਉੱਥੇ ਵੀ ਜਪਜੀ ਸਾਹਿਬ ਦੀ ਬਾਣੀ ਸੀ, ਇੱਥੇ ਵੀ ਹੈ, ਉੱਥੇ ਵੀ ਸੁਖਮਨੀ ਸਾਹਿਬ ਮੇਰੇ ਨਾਲ ਸੀ, ਇੱਥੇ ਵੀ ਹੈ। ਸੱਜਣ ਸੇਈ ਨਾਲ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਘਰ ਬਾਹਰ ਤੇਰਾ ਭਰਵਾਸਾ। ਤੂੰ ਸਦਾ ਹੀ ਮੇਰੇ ਨਾਲ ਹੈ ਮਾਲਕਾ। ਸੱਜਣ ਸੇਈ ਨਾਲ, ਮੈਂ ਚਲਦਿਆਂ ਨਾਲ ਚੱਲਾਂ। ਇੱਥੇ ਤਾਂ ਛੱਡੋ, ਜਦੋਂ ਆਹ ਸੰਸਾਰ ਛੱਡ ਕੇ ਜਾਣਾ ਫਿਰ ਵੀ ਨਾਲ ਹੀ ਜਾਂਦਾ। ਮੈਂ ਚਲਦਿਆਂ ਨਾਲ ਚੱਲਣ। ਕਹਿੰਦੇ ਜਿੱਥੇ ਲੇਖਾ ਮੰਗੀਐ ਤਿੱਥੈ ਖੜੇ ਦਿਸਣ। ਜਿੱਥੇ ਲੇਖਾ ਹੋਣਾ ਨਾ ਮੇਰਾ, ਹੁਣ ਇੱਥੇ ਕਿਸੇ ਦਾ ਕੇਸ ਚੱਲਦਾ ਤੇ ਉਹਦਾ ਵਕੀਲ ਬਰਾਬਰ ਖੜਾ ਹੁੰਦਾ। ਕਦੇ ਵਕੀਲ ਨੇ ਕਿਹਾ ਤੂੰ ਜਾ ਤੇ ਮੈਂ ਨਹੀਂ ਆਉਣਾ? ਨਹੀਂ, ਇੱਕ ਬਾਹਰੀ ਅਦਾਲਤ ਹੈ, ਉਹ ਕਟਹਿਰੇ ਵਿੱਚ ਖੜਾ ਹੈ, ਵਕੀਲ ਜੱਜ ਦੇ ਸਾਹਮਣੇ ਖੜਾ ਹੈ। ਕਹਿੰਦੇ ਉਸੇ ਤਰ੍ਹਾਂ ਮੇਰਾ ਆਹ ਸੱਜਣ ਹੈ ਜਿਹੜਾ ਦਰਗਾਹ ਦੇ ਵਿੱਚ ਜਾ ਕੇ ਵੀ ਮੇਰਾ ਪੱਲਾ ਨਹੀਂ ਛੱਡਦਾ, ਉੱਥੇ ਤਿੱਥੈ ਖੜੇ ਦਿਸਣ, ਉੱਥੇ ਵੀ ਮੇਰਾ ਸੱਜਣ ਮੇਰੇ ਨਾਲ ਹੈ। ਕਹਿੰਦੇ ਔਗਣ ਸਭ ਮਿਟਾਏ ਕੈ ਪਰ ਉਪਕਾਰ ਕਰੇ, ਮਾਲ ਖਜ਼ਾਨਾ ਥੇ ਘਰ। ਰੱਬ ਜੀ, ਤੇਰੀ ਯਾਦ ਤੋਂ ਬਿਨਾਂ ਨਾ ਘਰ ਕਿਸੇ ਕੰਮ ਦਾ ਨਹੀਂ ਹੈ, ਤੇਰੀ ਯਾਦ ਤੋਂ ਬਿਨਾਂ ਇਹ ਤਨ ਕਿਸੇ ਕੰਮ ਦਾ ਨਹੀਂ ਹੈ, ਤੇਰੀ ਯਾਦ ਤੋਂ ਬਿਨਾਂ ਸੰਸਾਰ ਕਿਸੇ ਕੰਮ ਦਾ ਨਹੀਂ ਹੈ। ਪਰ ਜੇਕਰ ਤੇਰੀ ਯਾਦ ਹੈ ਨਾ, ਤਾਂ ਮੈਨੂੰ ਦੁਸ਼ਮਣ ਵੀ ਮਿੱਤਰ ਲੱਗਦੇ ਹੈ, ਦੁਸ਼ਮਣ ਵੀ। ਫੇਰ ਨਹੀਂ ਵੇਖਿਆ ਜਾਂਦਾ ਵੀ ਜਿਹਨੂੰ ਪਾਣੀ ਪਿਲਾ ਰਿਹਾ ਮੈਂ, ਉਹਦੇ ਨਾਲ ਮੇਰੀ ਬਣਦੀ ਆ ਜਾਂ ਨਹੀਂ ਬਣਦੀ, ਉਹਦੇ ਵੀ ਕੋਲੇ ਜਾ ਕੇ ਕਹਿ ਦੇਣਾ ਜਲ ਵਾਹਿਗੁਰੂ। ਫੇਰ ਨਹੀਂ ਵੇਖਿਆ ਜਾਂਦਾ ਕੌਣ ਬੈਠਾ ਪੰਗਤ ਵਿੱਚ, ਉਹਨੂੰ ਵੀ ਕਹਿਣਾ ਪ੍ਰਸ਼ਾਦਾ ਵਾਹਿਗੁਰੂ। ਕਿਉਂ? ਤੂੰ ਹੈ ਅੱਗੇ, ਤੇਰੀ ਯਾਦ ਹੈ, ਤੇਰੀ ਯਾਦ ਇਹਨਾਂ ਅੱਖਾਂ ਵਿੱਚ ਵਸੀ ਤੇ ਮੈਨੂੰ ਸਾਰਾ ਸੰਸਾਰ ਤੇਰਾ ਰੂਪ ਨਜ਼ਰ ਆ ਗਿਆ। ਹੁਣ ਅੰਦਰੋਂ ਵਿਤਕਰੇ ਮਿਟ ਗਏ, ਅੰਦਰੋਂ ਤੇਰ ਮੇਰ ਮਿਟ ਗਈ। ਫਰੀਦਾ ਮਨ ਮੈਦਾਨ ਕਰ, ਆਪਦੇ ਮਨ ਨੂੰ ਕਹਿੰਦੇ ਮੈਦਾਨ, ਗਰਾਊਂਡ ਬਣਾ ਲਾ, ਟੋਏ ਟਿੱਬੇ ਲਾ। ਟੋਏ ਦਾ ਅਰਥ ਹੈ ਨੀਵਾਂ, ਬਹੁਤ ਨੀਵੀਂ ਵਿਚਾਰ, ਵੀ ਬਸ ਢੇਰੀ ਢਾਹ ਕੇ ਬਹਿ ਜਾਣਾ। ਟਿੱਬੇ ਬਹੁਤ ਉੱਚਾ ਅਹੰਕਾਰੀ ਹੋ ਕੇ ਬਹਿ ਜਾਣਾ। ਇਹ ਬਿਰਤੀ ਹੈ ਨਾ ਟਿੱਬਾ, ਵੀ ਮੈਂ ਤਾਂ ਬਹੁਤ ਉੱਚਾ, ਮੇਰੀ ਤਾਂ ਜਾਤ ਬਹੁਤ ਵੱਡੀ ਆ, ਮੇਰਾ ਤਾਂ ਕੁਟੰਬ ਬਹੁਤ ਵੱਡਾ ਹੈ ਜੀ, ਮੇਰਾ ਤਾਂ ਖਾਨਦਾਨ ਬਹੁਤ ਵੱਡਾ ਹੈ। ਖਾਨਦਾਨ ਨੇ ਤੇਰੇ ਨਾਲ ਨਹੀਂ ਜਾਣਾ।
ਬਸ ਖਾਨਦਾਨ ਇੰਨੇ ਹੀ ਕਰ ਸਕਦਾ ਹੈ, ਜੇ ਤੇਰਾ ਵੱਡਾ ਤੇ 1000 ਬੰਦਾ ਸੰਸਕਾਰ ਤੇ ਆ ਜਾਊਗਾ, ਤੇ ਜੇ ਛੋਟਾ ਤੇ 100 ਆ ਜਾਊਗਾ। ਬਸ ਇੱਥੋਂ ਤੱਕ ਹੈ ਖਾਨਦਾਨ, ਇਸ ਤੋਂ ਅੱਗੇ ਨਹੀਂ ਹੈ। ਇਹ ਟਿੱਬਾ ਮਿਟਾ ਦੇ ਤੇ ਟੋਆ ਵੀ ਪੂਰਾ ਕਰ ਲਾ। ਜਿਹੜੀ ਤੂੰ ਬਹੁਤ ਨੀਵਾਂ ਚਲਾ ਗਿਆ, ਉਦਾਸ ਹੋ ਗਿਆ, ਮਾਯੂਸ ਹੋ ਗਿਆ ਕਿ ਬਸ ਜ਼ਿੰਦਗੀ ਕਿਸੇ ਕੰਮ ਦੀ ਨਹੀਂ ਆ, ਕੁਝ ਖਾਈਏ ਤੇ ਮਰ ਜਾਈਏ। ਨਹੀਂ, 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 ਇੱਕ ਵਾਰ ਮਿਲੀ ਹੈ, ਦੁਬਾਰਾ ਨਹੀਂ ਮਿਲਣੀ। ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਹੈ, ਨਫਾ ਨੁਕਸਾਨ ਆਉਂਦਾ ਜਾਂਦਾ ਰਹਿੰਦਾ ਹੈ, ਪਰ ਸਰੀਰ ਦੁਬਾਰਾ ਨਹੀਂ ਮਿਲਦਾ। ਆਪਦੇ ਮਨ ਨੂੰ ਬਰਾਬਰ ਕਰ ਲਾ। ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾਹ। ਟੋਏ ਤੇ ਟਿੱਬੇ ਪਾਸੇ ਕਰ। ਤੇ ਇੱਥੇ ਵੀ ਪਿਤਾ ਜੀ ਕਹਿੰਦੇ, ਮਾਲ ਖਜ਼ਾਨਾ ਥੇਹ ਘਰ, ਹਰ ਕੇ ਚਰਨ ਨਿਧਾਨ। ਮਾਲਕਾ, ਜੇਕਰ ਤੇਰੀ ਯਾਦ ਹੈ ਨਾ, ਤੇ ਝੌਂਪੜੀ ਵੀ ਮੈਨੂੰ ਮਹਿਲ ਵਾਂਗੂ ਲੱਗਦੀ ਹੈ। ਤੇ ਜੇ ਤੇਰੀ ਯਾਦ ਨਹੀਂ ਨਾ, ਕਰੋੜਾਂ ਰੁਪਈਆ ਦਾ ਘਰ ਵੀ ਕਿਸੇ ਕੰਮ ਦਾ ਨਹੀਂ। ਪੁੱਤ ਆਉਂਦਾ ਨਾ ਬਾਪ ਨੂੰ ਬੁਲਾਉਂਦਾ, ਆਪਣੇ ਕਮਰੇ ਵਿੱਚ ਚਲਾ ਜਾਂਦਾ ਹੈ। ਧੀ ਆਉਂਦੀ ਹੈ, ਕਦੀ ਮਾਂ ਨੂੰ ਨਹੀਂ ਬੁਲਾਉਂਦੀ, ਆਪਦੇ ਕਮਰੇ ਵਿੱਚ ਚਲੀ ਜਾਂਦੀ ਹੈ। ਕਿਹੜੇ ਕੰਮ ਦਾ 5 ਕਰੋੜ ਦਾ ਘਰ? ਚਾਰ ਮੈਂਬਰ ਆ, ਚਾਰੇ ਬੁਲਾਉਂਦੇ ਨਹੀਂ ਆ। ਨਾ ਬਾਪ ਨੂੰ ਹੱਕ ਹੈ ਕਿ ਪੁੱਤ ਦੇ ਕਮਰੇ ਵਿੱਚ ਬਿਨਾਂ ਪੁੱਛੇ ਚਲਾ ਜਾਵੇ, ਤੇ ਨਾ ਮਾਂ ਨੂੰ ਹੱਕ ਹੈ ਧੀ ਦੇ ਕਮਰੇ ਬਿਨਾਂ ਨੌਕ ਕੀਤੇ ਤੋਂ ਚਲੀ ਜਾਵੇ, ਨਹੀਂ ਜਾ ਸਕਦੀ। ਤੇ ਇਹੋ ਜਿਹੇ ਘਰ ਤੋਂ ਕੀ ਕਰਾਉਣਾ? ਘਰ ਥੋੜ੍ਹੀ ਹੈ, ਫਿਰ ਤਾਂ ਜੇਲ੍ਹ ਆ। ਆਹ ਜੇਲ੍ਹ ਵਿੱਚ, ਆਹ ਬੈਰਕ ਵਿੱਚ ਪੁੱਤ ਕੈਦ ਆ, ਆਹ ਬੈਰਕ ਵਿੱਚ ਧੀ ਕੈਦ ਆ, ਇੱਥੇ ਬੇਬੇ ਬਾਪੂ ਕੈਦ ਆ। ਬੈਰਕਾਂ ਹੋ ਗਈਆਂ, ਕਮਰੇ ਕਾਹਦੇ ਰਹਿ ਗਏ ਫਿਰ ਤਾਂ? ਉੱਦਾਂ ਜੀ 3 ਕਰੋੜ ਦਾ ਘਰ ਹੈ ਸਾਡਾ, ਤੇ ਰਹਿਣ ਵਾਲਿਆਂ ਦਾ ਇੱਕ ਦੂਜੇ ਨਾਲ ਪਿਆਰ ਨਹੀਂ ਹੈ, ਤੇ ਇੱਕ ਝੌਂਪੜੀ ਦੇ ਵਿੱਚ ਬੈਠੇ ਆ। ਉੱਥੇ ਚਾਰ ਕੁ ਪ੍ਰਸ਼ਾਦੇ ਬਣੇ ਆ, ਇੱਕੋ ਹੀ ਥਾਲੀ ਆ ਵਿਚਾਰਿਆਂ ਕੋਲੇ, ਬੱਚੇ ਵੀ ਵਿੱਚੇ ਖਾਈ ਜਾਂਦੇ ਆ, ਮਾਂ ਵੀ ਵਿੱਚੇ ਖਾਈ ਜਾਂਦੀ ਆ, ਬਾਪ ਵੀ ਵਿੱਚੇ ਖਾਈ ਜਾਂਦਾ। ਜਿੱਥੇ ਏਕਾ, ਉਹ ਝੌਂਪੜੀ ਵੀ ਪ੍ਰਵਾਨ ਹੈ, ਤੇ ਜਿੱਥੇ ਏਕਾ ਨਹੀਂ ਨਾ, ਤੇ ਮਹਿਲ ਵੀ ਕਿਸੇ ਕੰਮ ਦੇ ਨਹੀਂ ਹੈ। ਜੇ ਪਰਿਵਾਰ ਵਿੱਚ ਏਕਾ ਨਹੀਂ ਹੈ ਤੇ ਨਿਰੰਕਾਰ ਵਿੱਚ ਏਕਾ ਕਿੱਥੋਂ ਹੋ ਜਾਏਗਾ? ਪਹਿਲਾਂ ਪਰਿਵਾਰ ਹੈ, ਜੇ ਪਰਿਵਾਰ ਟੁੱਟ ਗਿਆ ਤੇ ਨਿਰੰਕਾਰ ਤਾਂ ਆਪਣੇ ਆਪ ਹੀ ਟੁੱਟ ਜਾਣਾ ਹੈ, ਕਿਉਂਕਿ ਪਰਿਵਾਰ ਵੀ ਸਾਨੂੰ ਪਰਮੇਸ਼ਰ ਦਾ ਦਿੱਤਾ ਹੋਇਆ, ਪਰਮੇਸ਼ਰ ਦੀ ਕਲਾ ਹੈ, ਪਰਮੇਸ਼ਰ ਦੀ ਰਹਿਮਤ ਹੈ। ਸਾਹਿਬ ਕਹਿੰਦੇ, ਮਾਲ ਖਜ਼ਾਨਾ ਥੇਹ ਘਰ, ਹਰ ਕੇ ਚਰਨ ਨਿਧਾਨ। ਜੇ ਵਾਹਿਗੁਰੂ ਜੀ ਤੇਰੀ ਯਾਦ ਹੈ ਨਾ, ਤਾਂ ਮੇਰਾ ਘਰ ਸਵਰਗ ਹੈ, ਤੇ ਜੇਕਰ ਤੇਰੀ ਯਾਦ ਤੋਂ ਮੈਂ ਟੁੱਟ ਗਿਆ, ਵਿਸ਼ੇ ਵਿਕਾਰਾਂ ਵਿੱਚ ਪੈ ਗਿਆ, ਗਲਤ ਰਸਤੇ ਤੇ ਚਲਾ ਗਿਆ, ਇਹ ਘਰ ਵੀ ਕਿਸੇ ਕੰਮ ਦਾ ਨਹੀਂ ਹੈ। ਬੜੇ ਨੇ ਕਹਿੰਦੇ ਘਰੇ ਨਹੀਂ ਜਾਂਦਾ, ਕਹਿੰਦਾ ਕੀ ਕਰੀਏ, ਰੂਹ ਹੀ ਨਹੀਂ ਕਰਦੀ ਘਰੇ ਜਾਣ ਨੂੰ, ਮਨ ਹੀ ਨਹੀਂ ਕਰਦਾ। ਇੱਕ ਉਹ ਹੈ ਜਿਹਨੂੰ ਘਰ ਜਾ ਕੇ ਸਕੂਨ ਮਿਲਦਾ, ਇੱਕ ਕਹਿੰਦਾ ਜੇ ਘਰ ਗਏ ਤਾਂ ਲੜਾਈ ਸ਼ੁਰੂ ਹੋ ਜਾਣੀ ਹੈ, ਚੰਗਾ ਬਾਹਰ ਹੀ 5-7 ਘੰਟੇ ਹੋਰ ਕੱਢ ਲਈਏ। ਘਰ ਕਾਹਦਾ ਭਲਿਆ, ਨਰਕ ਹੀ ਹੈ ਜੀਂਦੇ ਜੀ। ਇਹ ਘਰ ਤਾਂ ਹੀ ਬਣਦਾ ਹੈ, ਇੱਟਾਂ ਲੱਕੜੀ ਦਾ ਘਰ ਨਹੀਂ ਹੁੰਦਾ ਜੇਕਰ ਦੋ ਘਰਾਂ ਦੇ ਵਿੱਚ ਮਿਲਾਪ ਨਹੀਂ ਹੈ, ਜੇ ਦੋ ਜੀਆਂ ਦਾ ਮਿਲਾਪ ਨਹੀਂ ਹੈ। ਘਰ ਤਾਂ ਪੈਸੇ ਨਾਲ ਬਣ ਜਾਵੇਗਾ, ਪਰ ਰਿਸ਼ਤੇ ਪੈਸਿਆਂ ਨਾਲ ਕਦੀ ਨਹੀਂ ਬਣਦੇ।
ਰਿਸ਼ਤੇ ਇੱਕ ਦੂਜੇ ਅੱਗੇ ਝੁਕਣਾ ਪੈਂਦਾ ਹੈ, ਕਿਸੇ ਦੀਆਂ ਗਲਤੀਆਂ ਅੱਖੋਂ ਪਰੋਖੇ ਕਰਨੀਆਂ ਪੈਂਦੀਆਂ। ਇੱਕ ਝੁਕਦਾ, ਦੂਜਾ ਹਾਵੀ ਹੈ, ਕੱਲ੍ਹ ਨੂੰ ਦੂਜਾ ਝੁਕਦਾ, ਪਹਿਲਾ ਹਾਵੀ ਹੈ, ਤਾਂ ਰਿਸ਼ਤੇ ਚੱਲਦੇ ਹੈ। ਰਿਸ਼ਤੇ ਇੱਕ ਪੈਰਾਂ ਦੇ ਵਾਂਗ ਹੈ, ਪਹਿਲਾ ਕਦਮ ਪੁੱਟਦਾ, ਦੂਜਾ ਪਿੱਛੇ ਹੈ, ਫਿਰ ਦੂਜਾ ਪੁੱਟਦਾ, ਪਹਿਲਾ ਪਿੱਛੇ ਹੈ। ਤੇ ਜੇ ਕਿਤੇ ਪਹਿਲਾ ਕਵੇ ਮੈਂ ਤਾਂ ਅੱਗੇ ਚਲਾ ਗਿਆ, ਮੈਂ ਤੇਰੇ ਤੋਂ ਕੀ ਲੈਣਾ, ਜ਼ਿੰਦਗੀ ਵਿੱਚ ਬੰਦਾ ਕਦੀ ਸਫ਼ਰ ਨਹੀਂ ਕਰ ਸਕਦਾ। ਪੈਰਾਂ ਤੋਂ ਸਿੱਖਿਆ ਲੈ ਲਈਏ, ਇੱਕ ਪਿੱਛੇ ਹੈ, ਕਦੀ ਨਹੀਂ ਉਹ ਕਹਿੰਦਾ ਮੈਂ ਪਿੱਛੇ ਰਹਿ ਗਿਆ। ਬਸ ਪਿੱਛੇ ਅੱਗੇ ਪਿੱਛੇ ਅੱਗੇ ਚੱਲਦਾ ਚੱਲਦਾ ਬੰਦਾ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਉੱਦਾਂ ਹੀ ਪਰਿਵਾਰ ਵਿੱਚ ਹੈ, ਕੋਈ ਗੁੱਸੇ ਵਾਲਾ ਵਾ ਚੁੱਪ ਕਰ ਜਾਓ, ਕੋਈ ਨਿਮਰਤਾ ਵਾਲਾ ਪਿਆਰ ਨਾਲ ਸਮਝਾ ਦਿਓ। ਆ ਜਿੰਨਾ ਕੁ ਸਮਾਂ ਜ਼ਿੰਦਗੀ ਹੈਗੀ ਕੱਢ ਲਓ, ਕੀ ਪਤਾ ਕਿਹਦਾ ਵਾਜਾ ਕਦੋਂ ਵੱਜ ਜਾਣਾ, ਦੁਨੀਆ ਤੋਂ ਚਲੇ ਜਾਣਾ, ਲੜਾਈਆਂ ਝਗੜੇ ਕਰਕੇ ਕੀ ਫਾਇਦਾ। ਸਾਹਿਬ ਕਿਰਪਾ ਕਰਨ। ਨਾਨਕ ਜਾਚਕ ਦਰ ਤੇਰੈ, ਪ੍ਰਭ ਤੁਧਨੋ ਮੰਗੈ ਦਾਨ। ਮਾਲਕਾ ਬਸ ਆਹੀ ਮੈਂ ਤੇਰੇ ਦਰ ਤੇ ਦਾਨ ਮੰਗਦਾ, ਬਾਕੀ ਤੂੰ ਬੜਾ ਕੁਝ ਦੇ ਦਿੱਤਾ, ਪੈਸਾ ਆ ਗਿਆ, ਧੀਆਂ ਪੁੱਤਰ ਆ ਗਏ, ਹੁਣ ਕਿਰਪਾ ਕਰ ਘਰ ਵਿੱਚ ਏਕਾ ਵੀ ਆ ਜੇ, ਘਰ ਵਿੱਚ ਸ਼ਾਂਤੀ ਆ ਜਾਵੇ, ਘਰ ਵਿੱਚ ਟਿਕਾਓ ਆ ਜਾਵੇ, ਸਾਰੇ ਜੀਆਂ ਦਾ ਮਿਲਾਪ ਹੋ ਜਾਵੇ, ਇੱਕ ਦੂਜੇ ਨਾਲ ਹੱਸੀਏ ਖੇਡੀਏ, ਤੇਰੀ ਬਾਣੀ ਦੀਆਂ ਤੇਰੇ ਇਤਿਹਾਸ ਦੀਆਂ ਗੱਲਾਂ ਕਰੀਏ ਤੇ ਤੇਰਾ ਸ਼ੁਕਰਾਨਾ ਕਰਦੇ ਰਹੀਏ। ਸਤਿਗੁਰ ਕਿਰਪਾ ਕਰਨ, ਸਭਨਾਂ ਦੇ ਘਰ ਘਰ ਬਣ ਜਾਣ, ਸਭਨਾਂ ਦੇ ਘਰਾਂ ਵਿੱਚ ਏਕਤਾ, ਥਵਾਕ, ਮਿਲਾਪ ਦੀ ਦਾਤ ਸਾਹਿਬ ਤਰੁੱਠ ਕੇ ਝੋਲੀ ਵਿੱਚ ਪਾਉਣ। ਵਿਚਾਰ ਕਰਦਿਆਂ ਅਨੇਕ ਭੁੱਲਾਂ ਬਖਸ਼ ਦੇਣੀਆਂ। ਸਮੁੱਚੀ ਸੰਗਤ ਦਾ ਧੰਨਵਾਦ। ਜੀਓ ਆਇਆਂ ਨੂੰ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ਼੍ਰੀ ਵਾਹਿਗੁਰੂ।